ਸਾਉਣ ਦੀ ਪੂਰਨਮਾਸ਼ੀ ਦੇ ਪਹਿਲੇ ਸੋਮਵਾਰ ਅਚਲੇਸ਼ਵਰ ਧਾਮ ਦੇ ਵਿੱਚ ਸ਼ਿਵ ਭਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦੱਸ ਦਈਏ ਕਿ ਸਾਉਣ ਦਾ ਮਹੀਨਾ ਸ਼ਿਵ ਭਗਤਾਂ ਲਈ ਖਾਸ ਕਿਉਂ ਮੰਨਿਆ ਜਾਂਦਾ। ਸੋ ਦੱਸ ਦਈਏ ਕਿ ਬਟਾਲਾ ਨਜ਼ਦੀਕ ਪ੍ਰਾਚੀਨ ਮੰਦਿਰ ਕਾਰਤਿਕ ਸਵਾਮੀ ਜੀ ਦੇ ਅਚਲੇਸ਼ਵਰ ਧਾਮ ਦੇ ਵਿੱਚ ਸਾਵਨ ਮਹੀਨੇ ਦੇ ਪਹਿਲੇ ਸੋਮਵਾਰ ਭਗਤਾਂ ਦਾ ਤਾਂਤਾ ਵੇਖਣ ਨੂੰ ਮਿਲਿਆ। ਮੰਦਿਰ ਵਿੱਚ ਪੁਜਾਰੀ ਅਤੇ ਸ਼ਿਵ ਭਗਤਾਂ ਦਾ ਕਹਿਣਾ ਸੀ ਕਿ ਤੜਕ ਸਵੇਰ ਤੋਂ ਹੀ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜਦ ਮੰਦਿਰ ਦੇ ਕਪਾਟ ਖੋਲ੍ਹੇ ਗਏ ਤਾਂ ਉਦੋਂ ਤੋਂ ਹੀ ਭਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਮੱਥਾ ਟੇਕਣ ਦਾ ਸਿਲਸਿਲਾ ਲਗਾਤਾਰ ਸ਼ੁਰੂ ਹੋ ਗਿਆ ਸੀ। ਉੱਥੇ ਹੀ ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਸਾਉਣ ਮਹੀਨੇ ਦੇ ਵਿੱਚ ਹਰ ਸੋਮਵਾਰ ਰੱਖੇ ਜਾਣ ਵਾਲੇ ਵਰਤ ਦੀ ਮਹੱਤਤਾ ਹੈ, ਇਸ ਬਾਰੇ ਜਾਣਕਾਰੀ ਹੈ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ। ਇਸ ਦੇ ਨਾਲ ਹੀ ਦੱਸਿਆ ਕਿ ਆਖਿਰ ਸਾਵਨ ਮਹੀਨਾ ਕਿਉਂ ਖਾਸ ਮੰਨਿਆ ਜਾਂਦਾ ਹੈ। ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ, Ludhiana Live.
ਤੁਸੀਂ ਅਚਲੇਸ਼ਵਰ ਧਾਮ ਦੇ ਵਿੱਚ ਦਰਸ਼ਨ ਕਰ ਰਹੇ ਹੋ। ਇਹ ਭਗਵਾਨ ਭੋਲੇ ਸ਼ੰਕਰ ਤੇ ਉਹਨਾਂ ਦੇ ਵੱਡੇ ਬੇਟੇ ਕਾਰਤਿਕ ਮਹਾਰਾਜ ਜੀ ਦਾ ਮੁੱਖ ਅਸਥਾਨ ਹੈ। ਭਗਵਾਨ ਭੋਲੇ ਸ਼ੰਕਰ ਜੀ ਨੇ ਇਸੇ ਮਾਸ ਦੇ ਵਿੱਚ, ਸ਼ਰਾਵਣ ਮਾਸ ਦੇ ਵਿੱਚ ਹੀ ਸਮੁੰਦਰ ਮੰਥਨ ਕਰਕੇ ਜਿਹੜਾ ਹੈ ਉਹ ਜ਼ਹਿਰ ਸੀਗਾ ਉਹ ਪੀਤਾ ਸੀਗਾ। ਸਮੁੰਦਰ ਮੰਥਨ ਕਰਨ ਤੋਂ ਬਾਅਦ ਸਾਰੇ ਦੇਵਤਿਆਂ ਨੇ ਤੇ ਅੰਮ੍ਰਿਤ ਛਕ ਲਿਆ ਤੇ ਭਗਵਾਨ ਭੋਲੇ ਸ਼ੰਕਰ ਨੇ ਜਦੋਂ ਜ਼ਹਿਰ ਪੀਤਾ ਤੇ ਉਹਨਾਂ ਦੇ ਗਲੇ ਦੇ ਵਿੱਚ ਜਿਹੜੀ ਸੀ ਪੀੜਾ ਸੀ, ਉਸ ਪੀੜਾ ਨੂੰ ਦੂਰ ਕਰਨ ਵਾਸਤੇ ਹੀ ਸਾਰੇ ਭਗਤਾਂ ਨੇ ਸ਼ਰਾਵਣ ਮਾਸ ਦੇ ਵਿੱਚ ਉਹਨਾਂ ਦੇ ਉੱਤੇ ਕੱਚੀ ਲੱਸੀ ਦਾ ਤੇ ਦੁੱਧ ਦਾ ਅਭਿਸ਼ੇਕ ਕਰਨਾ ਸ਼ੁਰੂ ਕੀਤਾ। ਪੂਰਨਿਮਾ ਦੇ ਅਨੁਸਾਰ ਚਾਰ ਸੋਮਵਾਰ ਆਏ ਨੇ ਤੇ ਸੰਗਰਾਂਦ ਦੇ ਅਨੁਸਾਰ ਵੀ ਚਾਰ ਹੀ ਸੋਮਵਾਰ ਨੇ। ਪੂਰਨਿਮਾ ਦੇ ਅਨੁਸਾਰ ਅੱਜ ਪਹਿਲਾ ਸੋਮਵਾਰ ਹੈ ਤੇ ਸੰਗਰਾਂਦ ਦੇ ਅਨੁਸਾਰ ਅਗਲਾ ਸੋਮਵਾਰ ਹੈ ਜੋ ਪਹਿਲਾ ਸੋਮਵਾਰ ਹੋਏਗਾ। ਇਸ ਚਾਰ ਸੋਮਵਾਰਾਂ ਦੇ ਵਰਤ ਕਰਨੇ ਚਾਹੀਦੇ ਨੇ ਸਾਰਿਆਂ ਨੂੰ। ਪੂਰੇ ਦਿਨ ਦੇ ਵਿੱਚ ਕੇਵਲ ਇੱਕ ਵਾਰ ਹੀ ਅੰਨ ਦਾ ਜਿਹੜਾ ਗ੍ਰਹਿਣ ਕਰਨਾ ਚਾਹੀਦਾ ਹੈ ਤੇ ਪੂਰਾ ਦਿਨ ਭੋਲੇ ਸ਼ੰਕਰ ਜੀ ਦਾ, ਮਹਾਰਾਜ ਦਾ ਗੁਣਗਾਨ ਕਰਨਾ ਚਾਹੀਦਾ ਹੈ। 2:30 ਵਜੇ ਤੋਂ ਲੈ ਕੇ ਰਾਤ ਨੂੰ ਸੋਮਵਾਰ ਵਾਲੇ ਦਿਨ 11, 11:30 ਵਜੇ ਤੱਕ ਕਪਾਟ ਖੁੱਲ੍ਹੇ ਰਹਿੰਦੇ ਨੇ। ਪੂਰਾ ਦਿਨ ਇਸੇ ਤਰ੍ਹਾਂ ਹੀ ਲੋਕ ਵੱਧ ਚੜ੍ਹ ਕੇ ਆਉਂਦੇ ਨੇ ਤੇ ਦਰਸ਼ਨ ਕਰਦੇ ਨੇ। ਸੰਗਰਾਂਦ ਤੋਂ ਬਾਅਦ ਹੀ, ਕਿਉਂਕਿ ਪੰਜਾਬ ਦੇ ਵਿੱਚ ਸੰਗਰਾਂਦ ਨੂੰ ਵੱਡਾ ਦਿਨ ਮੰਨਿਆ ਜਾਂਦਾ ਹੈ ਤੇ ਇਸੇ ਕਰਕੇ ਸੰਗਰਾਂਦ ਤੋਂ ਬਾਅਦ ਦੇ ਜਿਹੜੇ ਚਾਰ ਸੋਮਵਾਰ ਆਉਣਗੇ, ਉਹਨਾਂ ਚਾਰ ਸੋਮਵਾਰਾਂ ਦੇ ਵਿੱਚ ਮੰਦਰ ਟਰਸਟ ਵੱਲੋਂ ਪ੍ਰੋਗਰਾਮ ਕੀਤੇ ਜਾ ਰਹੇ ਨੇ।
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਦਾ ਜਿਹੜਾ ਸੋਮਵਾਰ ਹੈ, ਸਾਵਨ ਮਹੀਨੇ ਦਾ ਪਹਿਲਾ ਸੋਮਵਾਰ, ਇਹਦਾ ਬਹੁਤ ਮਹੱਤਵ ਹੈ। ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ, ਸਾਡੇ ਗ੍ਰੰਥਾਂ 'ਚ ਵੀ ਵਰਣਨ ਹੈ, ਗ੍ਰੰਥਾਂ 'ਚ ਵੀ ਲਿਖਿਆ ਦਾ ਹੈ, ਜਿਹੜਾ ਵੀ ਸਾਉਣ ਮਹੀਨੇ ਦੇ ਜਿਹੜੇ ਸੋਮਵਾਰ ਆਉਂਦੇ ਨੇ, ਉਸ ਸੋਮਵਾਰ ਨੂੰ ਸ਼ਰਧਾ ਦੇ ਨਾਲ ਪ੍ਰਭੂ ਦਾ ਵਰਤ ਕਰਦਾ ਹੈ, ਧਾਰਨ ਕਰਦਾ ਹੈ, ਨਿਰਾਹਾਰ ਰਹਿ ਕੇ ਪ੍ਰਭੂ ਦੀ ਪੂਜਾ ਕਰਦਾ ਹੈ, ਪ੍ਰਭੂ ਨੂੰ ਧਿਆਉਂਦਾ ਹੈ, ਉਹਦੀ ਹਰ ਤਰੀਕੇ ਦੇ ਨਾਲ ਮਨੋਕਾਮਨਾ ਪੂਰਨ ਹੁੰਦੀ ਹੈ। ਅਸੀਂ ਦੇਖਦੇ ਹਾਂ, ਇਤਿਹਾਸ ਦੇ ਵਿੱਚ ਵਰਣਨ ਹੈ, ਮਾਂ ਪਾਰਵਤੀ ਜੀ ਨੇ ਵੀ ਜਦੋਂ ਇਹ ਧਾਰਨ ਕੀਤਾ ਵੀ ਭੋਲੇਨਾਥ ਜੀ ਦੇ ਮੇਰੀ ਸ਼ਾਦੀ ਹੋ ਜੇ, ਤੇ ਉਹਨਾਂ ਨੇ ਵੀ ਇਹ ਸਾਉਣ ਮਹੀਨੇ ਦੇ ਚਾਰੇ ਵਰਤਾਂ ਨੂੰ ਬੜੀ ਸ਼ਰਧਾ ਦੇ ਨਾਲ ਕੀਤਾ ਔਰ ਉਹਨਾਂ ਨੂੰ ਬਹੁਤ ਜਲਦੀ ਭੋਲੇਨਾਥ ਜੀ ਦੀ ਪ੍ਰਾਪਤੀ ਹੋਈ। ਇਸੇ ਤਰ੍ਹਾਂ ਨਾਲ ਹੀ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੱਚੀਆਂ ਜਾਂ ਲੜਕੇ ਜਿਨ੍ਹਾਂ ਦੀ ਸ਼ਾਦੀ ਹੋਣ ਵਾਲੀ ਹੁੰਦੀ ਹੈ, ਖਾਸ ਤੌਰ ਤੇ ਬੱਚੀਆਂ, ਉਹ ਸੋਮਵਾਰ, ਸਾਵਣ ਮਹੀਨੇ ਦੇ ਸੋਮਵਾਰ ਦੇ ਜਿਹੜੇ ਚਾਰੇ ਵਰਤ ਹੁੰਦੇ ਨੇ, ਉਹ ਬੜੀ ਸ਼ਰਧਾ ਦੇ ਨਾਲ ਕਰਦੀਆਂ ਨੇ। ਔਰ ਐਸੀਆਂ ਬਹੁਤ ਸਾਰੀਆਂ ਉਦਾਹਰਨਾਂ ਮੇਰੇ ਧਿਆਨ 'ਚ ਹੈ ਔਰ ਇਹ ਵਰਤ ਪੂਰਨ ਕਰਨ ਦੇ ਬਾਅਦ ਬਹੁਤ ਜਲਦੀ ਉਹਨਾਂ ਦੀ ਸ਼ਾਦੀ ਵੀ ਹੋ ਜਾਂਦੀ ਹੈ। ਤੋ ਜਿੱਥੋਂ ਤੱਕ ਅਚਲੇਸ਼ਵਰ ਧਾਮ ਦਾ ਸੰਬੰਧ ਹੈ, ਇਹ ਬਹੁਤ ਹੀ ਇੱਕ ਸਤਯੁਗ ਦੇ ਵੇਲੇ ਤੋਂ ਦਾ ਪਵਿੱਤਰ ਤੀਰਥ ਹੈ। ਇੱਥੇ ਬਾਬਾ ਭੋਲੇਨਾਥ ਜੀ ਆਪ ਆਏ ਔਰ ਆਪਣੇ ਨਾਲ ਸਾਰੇ ਦੇਵੀ ਦੇਵਤਾ ਨੂੰ ਲੈ ਕੇ ਆਏ। ਔਰ ਉਹਦੇ ਬਾਅਦ ਅਸੀਂ ਇਹ ਜਾਣਦੇ ਹਾਂ, ਬਟਾਲੇ ਦੀ ਧਰਤੀ ਜਿਹੜੀ ਆ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਵੀ ਸੰਬੰਧਿਤ ਆ, ਉਹਨਾਂ ਦੀ ਸਸੁਰਾਲ ਨਗਰੀ ਹੈ ਤੇ ਗੁਰੂ ਨਾਨਕ ਦੇਵ ਜੀ ਵੀ ਇਸ ਪਵਿੱਤਰ ਧਰਤੀ ਦੇ ਉੱਤੇ ਆਏ। ਅਸੀਂ ਦੇਖਦੇ ਹਾਂ ਵਿਚਕਾਰ ਸਰੋਵਰ ਔਰ ਦੋਨਾਂ ਸਾਈਡਾਂ ਤੇ ਇੱਕ ਬੰਨੇ ਬਾਬਾ ਭੋਲੇਨਾਥ ਜੀ ਦਾ ਮੰਦਿਰ ਔਰ ਦੂਸਰੇ ਬੰਨੇ ਗੁਰਦੁਆਰਾ ਸਾਹਿਬ ਵਿਰਾਜਮਾਨ ਹੈ ਔਰ ਇਹ ਬਹੁਤ ਹੀ ਇੱਕ ਪਵਿੱਤਰ ਧਰਤੀ ਹੈ। ਇਸ ਧਰਤੀ ਦੇ ਉੱਤੇ ਹੀ ਜਿਹੜਾ ਕਾਰਤਿਕ ਸਵਾਮੀ ਜੀ ਦਾ ਨਿਵਾਸ ਹੈ, ਉਹ ਕਾਰਤਿਕ ਸਵਾਮੀ ਜੀ ਜਿਨ੍ਹਾਂ ਨੇ ਜਿਹੜਾ ਵਾ ਜਿਹੜੇ ਰਾਖਸ਼ ਸੀ ਉਹਨਾਂ ਦਾ ਆਤੰਕ ਜਿਹੜਾ ਉਹ ਇਸ ਧਰਤੀ ਤੋਂ ਸਮਾਪਤ ਕੀਤਾ ਸੀ, ਦੇਵ ਸੈਨਾ ਦਾ ਨੇਤਰਤਵ ਕਰਦੇ ਹੋਇਆਂ। ਤੋ ਇਸ ਤਰੀਕੇ ਦੇ ਨਾਲ ਜਿਹੜਾ ਅਚਲੇਸ਼ਵਰ ਧਾਮ ਦਾ ਤੀਰਥ ਹੈ, ਬਹੁਤ ਹੀ ਵੱਡਾ ਤੀਰਥ ਹੈ। ਇੱਥੇ ਹਰ ਸਾਲ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚਦੇ ਨੇ ਔਰ ਇਹ ਜਿਹੜੇ ਸਾਉਣ ਮਹੀਨੇ ਦੇ ਚਾਰੇ ਸੋਮਵਾਰ ਜਾਂ ਪੰਜ ਸੋਮਵਾਰ ਆਉਂਦੇ ਨੇ, ਸ਼ਾਮ ਨੂੰ ਇੱਥੇ ਬਹੁਤ ਵੱਡੇ ਇੱਕ ਦਰਬਾਰ ਸਜਾਇਆ ਜਾਂਦਾ ਵਾ, ਨਗਰ ਕੀਰਤਨ ਹੁੰਦਾ ਵਾ। ਬੜੀ ਬੜੀ ਦੂਰ ਤੋਂ ਮਹਾਰਾਜ ਦਾ ਨਾਮ ਜਪਣ ਵਾਲੇ ਲੋਕ ਜਿਹੜੇ ਆ ਇੱਥੇ ਪਹੁੰਚਦੇ ਆ ਔਰ ਸੰਗਤਾਂ ਨੂੰ ਨਿਹਾਲ ਕਰਦੇ ਆ। ਤੋ ਅੱਜ ਮੇਰਾ ਇਸ ਧਰਤੀ ਦੇ ਉੱਤੇ ਰਹਿਣ ਵਾਲੇ ਸਿਰਫ ਬਟਾਲਾ ਦੇ ਲੋਕਾਂ ਨੂੰ ਨਹੀਂ, ਪੂਰੇ ਵਿਸ਼ਵ ਦੇ ਲੋਕਾਂ ਨੂੰ ਅਪੀਲ ਹੈ ਵੀ ਅੱਜ ਸੋਮਵਾਰ, ਸਾਵਣ ਮਹੀਨੇ ਦੇ ਸੋਮਵਾਰ ਸ਼ੁਰੂ ਹੋ ਚੁੱਕੇ ਆ। ਆਪਾਂ ਵੱਡੀ ਗਿਣਤੀ ਦੇ ਵਿੱਚ ਸ਼ਿਵ ਮੰਦਿਰਾਂ 'ਚ ਪਹੁੰਚੀਏ ਔਰ ਉੱਥੇ ਜਾ ਕੇ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲਈਏ। ਭੋਲੇਨਾਥ ਕੀ ਜੈ।